ਕੋਈ ਵੀ ਸਮਾਨ ਘਰ ਦੇ ਵਿੱਚ ਨਹੀਂ ਬਚਿਆ। ਛੱਤਾਂ ਕਾਲੀਆਂ ਹੋ ਚੁੱਕੀਆਂ ਤੇ ਦਰਵਾਜ਼ੇ ਜਿਹੜੇ ਲੋਹੇ ਦੇ ਲੱਗੇ ਆ ਉਹਨਾਂ ਨੂੰ ਵੱਢਤਾ, ਭੰਨਤਾ, ਪੇਟੀਆਂ ਤੱਕ ਜਣ ਦੀ ਮਚਾਤੀਆਂ ਇਹਨਾਂ ਦੀਆਂ। ਜਿਹੜਾ ਮਰਜ਼ੀ ਇੱਥੇ ਮੀਡੀਆ ਆ ਕੇ ਚੈੱਕ ਕਰ ਸਕਦਾ। ਇੰਨਾ ਕੁ ਹਾਲ ਕਿਤੇ ਜ਼ਿੰਦਗੀ ਦੇ ਵਿੱਚ ਅਸੀਂ ਨਹੀਂ ਕਿਤੇ ਆਪਣੀ ਉਮਰ ਦੇ ਵਿੱਚ ਦੇਖਿਆ।
ਕਿ ਇਹੋ ਜਿਹੇ ਹਾਲਾਤ ਆਪਦੀ ਜ਼ਿੰਦਗੀ 'ਚ ਕਦੇ ਦੇਖੇ ਨਹੀਂ ਸੀ, ਕਿਉਂਕਿ ਐਂ ਲੱਗਦਾ ਜਿਵੇਂ ਮੁਗਲਾਂ ਦਾ ਔਰੰਗਜ਼ੇਬ ਦਾ ਰਾਜ ਦੁਬਾਰਾ ਇਸ ਪੰਜਾਬ ਤੇ ਹੋਵੇ। ਆਹ ਬੰਦੇ ਨੇ ਜਿਹਨੇ ਆਹ ਕਰਤੂਤ ਕੀਤੀ ਆ, ਜਿਹਨੇ ਆਹ ਕਹਿਰ ਮਚਾਇਆ ਏ, ਉਹ ਬੰਦਾ ਸ਼ਰੇਆਮ ਘੁੰਮ ਰਿਹਾ ਹਲੇ ਵੀ।
ਘਰ ਪ੍ਰਸ਼ਾਸਨ ਨੇ ਖੁਦ ਭੰਨਿਆ ਗਾ, ਗੇਟ ਭੇਟ ਕੇ ਕਿਸੇ ਪਿੰਡ ਦੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਉਹਨਾਂ ਨੇ।
ਅੱਛਾ,
ਪ੍ਰਸ਼ਾਸਨ ਨੇ ਖੁਦ ਘਰ ਭੰਨਿਆ ਉਹ ਬੰਦਿਆਂ ਦਾ। ਕਿਸੇ ਹੁਣ ਸਰਪੰਚ ਉਹਨਾਂ ਦਾ, ਵਿਰੋਧੀਆਂ ਦਾ, ਜਿਹੜੇ ਅੱਗ ਲਾ ਕੇ ਗਏ ਆ ਕ੍ਰਾਸ ਕੇਸ ਬਣਾਉਣ ਵਾਸਤੇ।
ਘਰ ਭੰਨਿਆ ਮਤਲਬ
ਫਿਰ ਕੀ ਕਹੀਏ ਹੁਣ ਇਹਨੂੰ? ਇੱਕ ਐਮਐਲਏ ਆਉਂਦਾ ਏ, ਉਹ ਵਿਰੋਧੀਆਂ ਦੇ ਘਰੇ ਬੈਠਦਾ ਏ, ਠੀਕ ਹੈ ਜੀ, ਪਿੰਡ ਦਾ ਸਰਪੰਚ ਦੇ ਘਰੇ ਉਹ ਗੁੰਡਾ ਧਮਕੀ ਦਿੰਦਾ ਏ, ਕਿਰਪਾਨ ਕੱਢਦਾ ਬੀਬੀਆਂ ਤੇ, ਤੇ ਫਿਰ ਇਹਨੂੰ ਕੀ ਕਵਾਂਗੇ ਆਪਾਂ? ਇਹ ਮਿਲੀ ਭੁਗਤ ਨਹੀਂ।
ਇੱਕ ਰਾਤ ਦੇ ਵਿੱਚ 8 ਘਰਾਂ ਨੂੰ ਨਸ਼ਾ ਤਸਕਰਾਂ ਨੇ ਅੱਗ ਲਾਤੀ। ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਕੰਧਾਂ ਢਾਈਆਂ ਗਈਆਂ ਘਰ ਦੀਆਂ, ਕਿਵੇਂ ਚੁੱਲ੍ਹੇ ਤੋੜੇ ਗਏ, ਕਿਵੇਂ ਬਾਲਟੀਆਂ ਭੰਨੀਆਂ ਗਈਆਂ, ਕਿਵੇਂ ਤੁਸੀਂ ਇਹ ਦੇਖੋ, ਇਹ ਮਸ਼ੀਨ ਕੋਈ ਸੌਖੀ ਨਹੀਂ ਟੁੱਟਣ ਵਾਲੀ ਹੁੰਦੀ। ਕਿਹੜੇ ਕਿਹੜੇ ਹਥਿਆਰ ਸੀ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਇੱਕ ਪਿੰਡ ਦੇ 8 ਘਰਾਂ ਨੂੰ ਇੱਕੋ ਰਾਤ ਵਿੱਚ ਅੱਗ ਲਾਤੀ। ਗੁੰਡਾਗਰਦੀ ਦਾ ਨੰਗਾ ਨਾਚ। ਇਹ ਯੂਪੀ ਬਿਹਾਰ ਦੀ ਗੱਲ ਨਹੀਂ, ਇਹ ਪੰਜਾਬ ਦੀ ਗੱਲ ਆ। ਗੱਲ ਕਰਦੇ ਆ।
ਇਹੋ ਜਿਹਾ ਹਾਦਸਾ ਜੀ ਅਸੀਂ 38 ਸਾਲ ਉਮਰ ਹੋ ਗਈ ਆ ਮੇਰੀ ਲਗਭਗ, ਜ਼ਿੰਦਗੀ ਦੇ ਵਿੱਚ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਪਹਿਲੀ ਵਾਰ ਦੇਖਿਆ ਕਿਤੇ ਵੀ ਜ਼ਿੰਦਗੀ ਦੇ ਵਿੱਚ 8 ਘਰਾਂ ਨੂੰ ਇੱਕੇ ਵਾਰ, ਜਿਨ੍ਹਾਂ ਦੇ ਛੱਤਾਂ ਜਿਹੜੀਆਂ ਕਿ ਜਿਵੇਂ ਕਿ ਪੂਰੀ ਸੋਚੀ ਸਮਝੀ ਰੰਜਸ ਹੁੰਦੀ ਆ ਵੀ ਜਿਵੇਂ ਛੱਤਾਂ ਜਿਹੜੀਆਂ ਬੰਬਾਂ ਦੇ ਨਾਲ ਡਾਈਆਂ ਹੁੰਦੀਆਂ, ਕੋਈ ਵੀ ਸਮਾਨ ਘਰ ਦੇ ਵਿੱਚ ਨਹੀਂ ਬਚਿਆ। ਛੱਤਾਂ ਕਾਲੀਆਂ ਹੋ ਚੁੱਕੀਆਂ ਤੇ ਦਰਵਾਜ਼ੇ ਜਿਹੜੇ ਲੋਹੇ ਦੇ ਲੱਗੇ ਆ ਉਹਨਾਂ ਨੂੰ ਵੱਢਤਾ, ਭੰਨਤਾ, ਪੇਟੀਆਂ ਤੱਕ ਜਣ ਦੀ ਮਚਾਤੀਆਂ ਇਹਨਾਂ ਦੀਆਂ। ਜਿਹੜਾ ਮਰਜ਼ੀ ਇੱਥੇ ਮੀਡੀਆ ਆ ਕੇ ਚੈੱਕ ਕਰ ਸਕਦਾ। ਇੰਨਾ ਕੁ ਹਾਲ ਕਿਤੇ ਜ਼ਿੰਦਗੀ ਦੇ ਵਿੱਚ ਅਸੀਂ ਨਹੀਂ ਕਿਤੇ ਆਪਣੀ ਉਮਰ ਦੇ ਵਿੱਚ ਦੇਖਿਆ। ਅੱਜ ਤਾਂ ਸੀਐਮ ਸਾਹਿਬ ਨੂੰ, bhagwant mann ਨੂੰ ਬੇਨਤੀ ਕਰਨਾ ਚਾਹੁੰਦੇ ਆ, ਇਹਨਾਂ ਤੇ ਜਲਦੀ ਤੋਂ ਜਲਦੀ ਸਖਤਾਈ ਦੇ ਨਾਲ ਨੱਥ ਪਾਈ ਜਾਵੇ ਤਾਂ ਕਿ ਇਸ ਤਰ੍ਹਾਂ ਦਾ ਕਿਤੇ ਵੀ ਹੋਰ ਤਿਕਾਂ ਦੀ ਨਾ ਸਾਡੇ ਪੰਜਾਬ ਦਾ ਜਿਹੜਾ ਨਾ ਬੇੜਾ ਗਰਕ ਹੋਵੇ, ਨਾ ਦੰਗੇ ਦੁਬਾਰਾ ਸ਼ੁਰੂ ਹੋਣ, ਹੋਰ ਨਾ ਕਿਤੇ ਵੀ ਅੱਤਵਾਦ ਵਾਲਾ ਜਿਹੜਾ ਦੁਬਾਰਾ ਮਾਹੌਲ ਜਿਹੜਾ ਬਣ ਜੇ। ਅਸੀਂ ਛੇਤੀ ਤੋਂ ਛੇਤੀ ਜਿਹੜੀ ਮੰਗ ਕਰਨਾ ਚਾਹੁੰਦੇ ਹਾਂ ਸੀਐਮ ਸਾਹਿਬ ਨੂੰ, ਇਹਦੇ ਤੇ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ ਤਾਂ ਕਿ ਸਾਡੇ ਜਿਹੜੇ ਪੰਜਾਬ ਦਾ ਸ਼ਾਂਤੀ ਦਾ ਮਾਹੌਲ ਬਣਿਆ ਰਹੇ।
ਬਾਪੂ ਜੀ, ਇਹ ਤੁਹਾਡਾ ਘਰ ਆ, ਕੀ ਮਾਹੌਲ ਸੀ ਉਸ ਸਮੇਂ ਜਦੋਂ ਆਏ ਆ? ਕਿੰਨੇ ਕੁ ਜਾਣੇ ਆਏ? ਇੱਕ ਘਰ ਤੇ ਕਿੰਨੇ ਜਾਣੇ ਨੇ ਹਮਲੇ ਕੀਤੇ?
ਕੋਈ ਪਤਾ ਹੀ ਨਹੀਂ ਸੀ ਕਿੰਨੇ ਕੁ ਸੀਗੇ ਵੀਰ ਜੀ, ਕਿੰਨੇ ਕੁ ਨਹੀਂ। ਉਧਰ ਦੀ ਆਏ ਆ, ਬਾਹਰਲੇ ਪਾਸੇ ਦੀ, ਸਾਨੂੰ ਕੋਈ ਪਤਾ ਨਹੀਂ ਸੀਗਾ।
ਰਾਤ ਦਾ ਟਾਈਮ ਸੀ?
ਹਾਂਜੀ, ਰਾਤ ਦਾ 11 ਵਜੇ ਦਾ।
ਕਿੰਨੇ ਵਜੇ ਸ਼ੁਰੂ ਹੋਇਆ ਰਾਤ?
11 ਵਜੇ ਜੀ, 11 ਵਜੇ ਮਤਲਬ।
ਰਾਤ ਤੋਂ ਲੈ ਕੇ ਸਵੇਰ ਤੱਕ?
ਹਾਂਜੀ, ਸਵੇਰ ਤੱਕ।
ਕੋਈ ਪਤਾ ਨਹੀਂ ਸਾਨੂੰ ਵੀ ਕਿੰਨੇ ਬੰਦੇ ਸੀ ਉਹ, ਕਿੰਨੇ ਪਿੰਡ ਚੋਂ ਸੀ ਉਹਦੇ ਨਾਲ, ਕਿੰਨੇ ਉਹਦੇ ਨਾਲ ਬਾਹਰੋਂ ਸੀ। ਠੀਕ ਹੈ, ਸਾਨੂੰ ਤਾਂ ਉਹਨੇ ਇਹ ਗੱਲ ਕਹੀ ਸੀ ਜਦੋਂ ਅਸੀਂ ਦਿਨੇ ਗਈਆਂ ਨਾ ਸਰਪੰਚ ਦੇ ਘਰੇ, ਮਤਲਬ ਵੀ ਸਰਪੰਚ ਨੇ ਇਹ ਗੱਲ ਨਹੀਂ ਕਹੀ ਉਹਨੂੰ, ਜਦੋਂ ਉਹ ਸਾਡੇ ਤੇ ਗੱਡੀ ਚੜਾਉਂਦਾ ਸੀਗਾ ਸਰਪੰਚ ਨੇ ਉਹਨੂੰ ਕੋਈ ਨਹੀਂ ਵਾਰਨਿੰਗ ਦਿੱਤੀ।
ਨਾਮ ਕੀ ਸੀਗਾ ਨਹੀਂ, ਜਿਹੜੇ ਨਸ਼ਾ ਇੱਥੋਂ ਰੋਕਦੇ ਸੀ ਜਿਨ੍ਹਾਂ ਨੂੰ ਵੇਚਣੋਂ।
ਸਰਪੰਚ ਦਾ ਜੀ? ਉਹਦਾ ਨਾਂ ਹੈਗਾ ਜੀ, ਚਾਚਾ ਉਹਦਾ ਨਾਂ ਕੀ ਹੈ? ਜਸਪ੍ਰੀਤ। ਜਸਪ੍ਰੀਤ ਸਿੰਘ, ਹਾਂਜੀ।
ਤੇ ਕਿਹਾ ਜਾਂਦਾ ਸਿੰਘ ਸਾਹਿਬ ਇੱਥੇ ਆਏ ਹੋ ਤੁਸੀਂ, ਕੀ ਦੇਖੇ ਹਾਲਾਤ?
ਹਾਲਾਤ ਬੜੇ ਭੈੜੇ ਦੇਖੇ ਆ ਜੀ। ਇਹੋ ਜਿਹੇ ਹਾਲਾਤ ਅਸੀਂ ਆਪਦੀ ਜ਼ਿੰਦਗੀ 'ਚ ਨਹੀਂ ਦੇਖੇ ਸੀਗੇ, ਜਿਹੜਾ ਨਸ਼ਾ ਤਸਕਰਾਂ ਨੇ ਇੰਨੇ ਭੈੜੇ ਹਾਲਾਤ ਬਣਾਤੇ, ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਅੱਗ ਲਾ ਦਿੱਤੀ ਗਈ। ਸਿਰਫ ਕਾਹਦੇ ਵਾਸਤੇ? ਇਸ ਕਰਕੇ ਕਿ ਇਹ ਬੰਦੇ ਨਸ਼ਾ ਰੋਕਣ ਵਾਲੇ ਕਹਿੰਦੇ ਆ। ਇਹ ਬੰਦੇ ਕਹਿੰਦੇ ਕਿ ਤੁਸੀਂ ਸਾਡੇ ਘਰਾਂ ਵਿੱਚ ਵੜ ਕੇ ਚਿੱਟਾ ਨਾ ਵੇਚੋ, ਸਾਡੇ ਬੱਚਿਆਂ ਨੂੰ, ਸਾਡੇ ਜਵਾਨਾਂ ਨੂੰ ਤੁਸੀਂ ਭਾਈ ਨਪੁੰਸਕ ਬਣਾ ਰਹੇ ਆ, ਤੁਸੀਂ ਨਸ਼ੇੜੀ ਬਣਾ ਰਹੇ ਆ। ਇਹਨਾਂ ਨੇ ਬੀਬੀਆਂ ਨੇ, ਬਜ਼ੁਰਗਾਂ ਨੇ ਆਵਾਜ਼ ਉਠਾਈ ਸੀ ਆਪਦੇ ਬੱਚਿਆਂ ਨੂੰ ਬਚਾਉਣ ਵਾਸਤੇ, ਪਰ ਇਹਨਾਂ ਨੂੰ ਕੀ ਮਿਲਿਆ ਸੰਗਤ ਜੀ? ਮਿਲਿਆ ਕੀ ਇਹਨਾਂ ਨੂੰ? ਇਹਨਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਗਈ, ਇਹਨਾਂ ਦੇ ਪਰਿਵਾਰਾਂ ਨੂੰ ਸੱਟਾਂ ਮਾਰ ਕੇ ਹਸਪਤਾਲਾਂ ਵਿੱਚ ਸੁੱਟਿਆ ਹੋਇਆ ਏ। ਕਿਸੇ ਦਾ ਸਿਰ ਪਾਟਿਆ ਹੋਇਆ, ਕਿਸੇ ਦਾ ਹੱਥ ਟੁੱਟਿਆ ਹੋਇਆ, ਕਿਸੇ ਦੀ ਬਾਂਹ ਟੁੱਟੀ ਹੋਈ ਆ। ਦੇਖ ਕੇ ਮਨ ਬੜਾ ਖਰਾਬ ਹੋਇਆ ਕਿ ਇਹੋ ਜਿਹੇ ਹਾਲਾਤ ਆਪਦੀ ਜ਼ਿੰਦਗੀ 'ਚ ਕਦੇ ਦੇਖੇ ਨਹੀਂ ਸੀ, ਕਿਉਂਕਿ ਐਂ ਲੱਗਦਾ ਜਿਵੇਂ ਮੁਗਲਾਂ ਦਾ ਔਰੰਗਜ਼ੇਬ ਦਾ ਰਾਜ ਦੁਬਾਰਾ ਇਸ ਪੰਜਾਬ ਤੇ ਹੋਵੇ।
ਇੱਕ ਪਾਸੇ ਇਹ ਹਾਲਾਤ ਆ ਪੰਜਾਬ ਵਿੱਚ, ਦੂਜੇ ਪਾਸੇ ਸਰਕਾਰ ਕਹਿ ਰਹੀ ਆ ਕਿ ਅਸੀਂ ਨਸ਼ਾ ਬੰਦ ਕਰਤਾ।
ਭਾਈ ਸਾਹਿਬ, ਸਰਕਾਰ ਜਿੰਨੀਆਂ ਮਰਜ਼ੀ ਡੀਂਗਾ ਮਾਰ ਲਵੇ, ਪਰ ਚਿੱਟਾ ਅੱਜ ਦੇ ਟਾਈਮ ਦੇ ਵਿੱਚ ਚਿੱਟਾ ਜਿਹੜਾ ਨਾ, ਤੁਸੀਂ ਯਕੀਨ ਮੰਨਿਓ, ਕਰਿਆਨੇ ਦੀਆਂ ਦੁਕਾਨਾਂ ਤੇ ਮਿਲਦਾ ਏ, ਦੁਕਾਨਾਂ ਤੇ ਮਿਲਦਾ ਏ। ਨਸ਼ਾ ਫੜਨ ਦੇ ਨਾਂ ਤੇ ਇਹ ਫੜਦੇ ਕਿਹਨੂੰ ਆ? ਭੁੱਕੀ ਭਾਕੀ ਵੇਚਣ ਵਾਲਿਆਂ ਨੂੰ, ਹੋਰ ਕੋਈ ਚਿੱਟੇ ਵਾਲੇ ਨੂੰ ਕੋਈ ਨਹੀਂ ਫੜਦਾ ਇੱਥੇ। ਚਿੱਟੇ ਵਾਲੇ ਸ਼ਰੇਆਮ ਆ ਬੰਦੇ ਨੇ ਜਿਹਨੇ ਆਹ ਕਰਤੂਤ ਕੀਤੀ ਆ, ਜਿਹਨੇ ਆਹ ਕਹਿਰ ਮਚਾਇਆ ਏ, ਉਹ ਬੰਦਾ ਸ਼ਰੇਆਮ ਘੁੰਮ ਰਿਹਾ ਹਲੇ ਵੀ, ਤੇ ਪ੍ਰਸ਼ਾਸਨ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਆ। ਆਹ ਕੁੜੀ ਨੇ ਸਾਨੂੰ ਦੱਸਿਆ ਹਸਪੀਟਲ ਜਦੋਂ ਅਸੀਂ ਗਏ ਆ, ਕਹਿੰਦੀ ਬਾਬਾ ਜੀ ਰਾਤੀ ਕਹਿੰਦੀ ਸਾਡੇ ਕੋਲ ਦੀ ਲੰਘਿਆ, ਸਾਨੂੰ ਹਾਰਨ ਮਾਰ ਕੇ ਲੰਘਿਆ। ਦੇਖੋ ਮਜ਼ਾਕ ਉਡਾ ਰਿਹਾ ਬੰਦਾ, ਇਹਨਾਂ ਦਾ ਮਜ਼ਾਕ ਉਡਾ ਰਿਹਾ ਉਹ ਪਰਿਵਾਰਾਂ ਦਾ ਕਿ ਤੁਸੀਂ ਮੇਰਾ ਕੀ ਕਰ ਲਿਆ। ਤੇ ਅਸੀਂ ਪਰ ਇਸ ਨੂੰ ਪ੍ਰਸ਼ਾਸਨ ਦੀ ਮਿਲੀ ਭੁਗਤ ਨਾ ਕਹੀਏ ਤੇ ਹੋਰ ਕੀ ਕਹੀਏ?
ਪਰ ਭੈਣੇ, ਕਿੰਨੇ ਜਾਣੇ ਜ਼ਖਮੀ ਹੋ ਚੁੱਕੇ ਨੇ ਹੁਣ ਤੱਕ?
ਜ਼ਖਮੀ 7 ਜਾਣੇ ਜੀ ਸਾਡੇ।
7 ਜਾਣੇ ਜ਼ਖਮੀ।
7 ਜਾਣੇ ਜੀ, ਹਾਂਜੀ, 7 ਜਾਣੇ ਆ।
ਜੀ।
ਕਿਸੇ ਦਾ ਸਿਰ ਪਾਟਿਆ, ਕਿਸੇ ਦੇ ਹੱਥ ਟੁੱਟਿਆ, ਕਿਸੇ ਦੀ ਬਾਂਹ ਟੁੱਟੀ ਆ।
ਜਿਵੇਂ ਆਹ ਮਸ਼ੀਨਾਂ ਦੇਖੀਆਂ ਭੰਨੀਆਂ, ਕਿਹੜੀ ਚੀਜ਼ ਨਾਲ ਇਹੋ ਜਿਹਾ ਹਮਲਾ ਕੀਤਾ?
ਤੇ ਮਤਲਬ ਮਸ਼ੀਨਾਂ ਇਹਨਾਂ ਨੇ ਕਿਰਪਾਨਾਂ ਨਾਲ ਜੀ।
ਕਿਰਪਾਨਾਂ ਨਾਲ ਜੀ।
ਹਾਂਜੀ, ਕਿਰਪਾਨਾਂ ਨਾਲ।
ਅਸਲਾ ਵੀ ਸੀ, ਫਾਇਰ ਵੀ ਕੱਢੇ ਉਹਨਾਂ ਨੇ ਸਰ,
ਅਸਲਾ ਵੀ ਸੀਗਾ ਬਹੁਤ।
ਫਾਇਰ ਵੀ ਕੱਢਿਆ?
ਫਾਇਰ ਵੀ ਕੱਢੇ ਆ, ਪੈਟਰੋਲ ਬੰਬ ਸਿੱਟੇ ਉਹਨਾਂ ਨੇ। ਉਹ ਸੀ 100 ਤੋਂ 150 ਬੰਦਾ।
ਪੈਟਰੋਲ ਪੰਪ। ਅੱਛਾ, ਸਾਰੇ ਘਰ ਪੈਟਰੋਲ ਪੰਪ ਨਾਲ ਹੀ ਸਾਡੇ ਆ?
ਉਹ ਬੰਦਿਆਂ ਨੇ ਪੈਟਰੋਲ ਬੰਬ ਬਣਾਈ, ਕੈਨੀਆਂ ਪੈਟਰੋਲ ਦੀਆਂ ਸੀ, ਬੰਬ ਬਣਾਏ ਹੋਏ ਸੀ ਬੋਤਲਾਂ 'ਚ ਪਾ ਪਾ ਕੇ ਬੱਤੀਆਂ।
ਅੱਛਾ।
ਉਹ ਸੱਟ ਸੱਟ ਕੇ ਘਰ ਬਾਲੇ ਉਹਨਾਂ ਨੇ, ਕੱਲਾ ਕੱਲਾ ਘਰ ਐ ਚੁੱਕ ਚੁੱਕ ਕੇ ਸਮਾਨ ਵਿੱਚੋਂ ਫੇਰ ਬਾਲੇ ਹੈਗੇ।
ਹੂੰ
ਸਮਾਨ ਵੀ ਸਭ ਚੁੱਕ ਕੇ ਲੈ ਗਏ, ਸਿਲੰਡਰ ਵਗੈਰਾ, ਇਨਵਰਟਰ ਵਗੈਰਾ ਕੁਛ ਨਹੀਂ ਛੱਡਿਆ ਉਹਨਾਂ ਨੇ।
ਜੀ।
ਕਿਸੇ ਦੀਆਂ ਬੱਕਰੀਆਂ ਨਹੀਂ ਛੱਡੀਆਂ, ਕਿਸੇ ਦੇ ਕੁੱਕੜ ਨਹੀਂ ਛੱਡੇ ਉਹਨਾਂ ਨੇ। ਹਰ ਇੱਕ ਚੀਜ਼ ਚੱਕ ਕੇ ਲਗਾਏ ਜਿਹੜੀ ਵਰਤਣ ਵਾਲੀ ਸੀਗੀ ਉਹਨਾਂ ਦੇ, ਜਿਹਤੋਂ ਪੈਸਾ ਆਉਣਾ ਸੀ ਉਹਨਾਂ ਨੂੰ।
ਵਾਹਿਗੁਰੂ ਜੀ।
ਆਹ ਹਾਲਾਤ ਦੇਖ ਕੇ ਲੱਗਦਾ ਨਹੀਂ ਕਿ ਅਸੀਂ ਇੱਥੇ ਗੁਲਾਮ ਹੀ ਆ, ਜਦੋਂ ਆਪਦੇ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਹਾਲਾਤ ਆ, ਜੇ ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਰੋਕਦੇ ਆ ਤਾਂ।
ਨਹੀਂ ਹੈ ਬਿਲਕੁਲ ਸੇਫ ਨਹੀਂ ਹੈ ਸਾਡਾ ਪੰਜਾਬ।
ਜੀ,
ਦੇਖੋ, ਜੇ ਬਾਈ ਚਾਂਸ ਘਰ ਦੇ ਵਿੱਚ ਬੰਦਾ ਸੇਫ ਨਹੀਂ ਹੈਗਾ, ਹੋਰ ਹੈ ਕਿੱਥੇ ਆ?
ਜੀ।
ਆਪਣੇ ਘਰ ਦੇ ਵਿੱਚ ਦਰਵਾਜ਼ੇ ਜਿਹੜੇ ਲੋਹੇ ਦੇ ਤੋੜਤੇ ਆ, ਛੱਤਾਂ ਮਚਾਤੀਆਂ, ਤੇ ਦੱਸ ਦੋ ਉਦੋਂ ਵੱਡੀ ਦੱਸ ਦੋ ਸਾਡੀ ਕੀ ਆ, ਮਤਲਬ ਵੀ ਦੱਸ ਦੋ ਗੁੰਡਾ ਰਾਜ ਹੈ ਤਾਂ।
ਜੀ ਜੀ।
ਨਾਲ ਮਿਲਿਆ ਹੋਇਆ ਉਹਨਾਂ ਦਾ ਘਰ ਪ੍ਰਸ਼ਾਸਨ ਨੇ ਖੁਦ ਭੰਨਿਆ ਗਾ, ਗੇਟ ਭੇਟ ਕੇ ਕਿਸੇ ਪਿੰਡ ਦੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਉਹਨਾਂ ਨੇ।
ਅੱਛਾ।
ਪ੍ਰਸ਼ਾਸਨ ਨੇ ਖੁਦ ਘਰ ਭੰਨਿਆ ਉਹ ਬੰਦਿਆਂ ਦਾ। ਕਿਸੇ ਹੁਣ ਸਰਪੰਚ ਉਹਨਾਂ ਦਾ, ਵਿਰੋਧੀਆਂ ਦਾ, ਜਿਹੜੇ ਅੱਗ ਲਾ ਕੇ ਗਏ ਆ ਕ੍ਰਾਸ ਕੇਸ ਬਣਾਉਣ ਵਾਸਤੇ।
ਭੰਨਿਆ ਮਤਲਬ ਅੱਛਾ।
ਤੇ ਹੁਣ ਜਿਹੜੇ ਬੰਦੇ ਨੇ ਅੱਗ ਲਾਈ ਉਹਦਾ ਘਰ ਸਹੀ ਸਲਾਮਤ ਹੈ ਇੱਕ ਦਾ ਪਿੱਛੇ, ਉਹ ਵੀ ਸਰਪੰਚ ਸਾਹਿਬ ਬੋਲ ਰਿਹਾ ਗਾ ਵੀ ਉਹਦਾ ਘਰ ਵੀ ਭੰਨ ਕੇ ਗਏ ਗੇ, ਸਾਨੂੰ ਕਹਿ ਰਿਹਾ।
ਸ਼ਹਿ ਕਿਹਦੀ ਹੈ ਇਹਨਾਂ ਨੂੰ?
ਸ਼ਾਇਦ ਇਹਨਾਂ ਨੂੰ ਸਰਕਾਰ ਦੀ ਵੀ ਹੈ, ਸਰਪੰਚ ਦੀ ਵੀ ਪੂਰੀ ਸ਼ਹਿ ਆ। ਹਾਂਜੀ, ਫੁੱਲ ਸਪੋਰਟ ਆ ਜੀ ਉਹਨੂੰ, ਥਾਪੀ ਦੇ ਕੇ ਛੱਡੇ ਹੀ ਫੇਰ ਹੀ ਉਹਨਾਂ ਨੇ ਇੰਨਾ ਕਹਿਰ ਮਚਾਇਆ। ਸਾਰੀ ਬੰਤਾ ਸਿੰਘ ਜੀ।
ਸਰਪੰਚ ਦਾ ਨਾਮ ਕੀ ਹੈ ਜੀ? ਬੰਤਾ ਸਿੰਘ।
ਹਾਂਜੀ, ਸਾਨੂੰ ਵੀ ਉਹ ਤੋਂ ਪੂਰਾ ਖਤਰਾ ਜੀ ਹਜੇ ਵੀ।
ਅੱਛਾ ਜੀ।
ਫੁੱਲ ਖਤਰਾ ਸਾਨੂੰ ਹਜੇ ਮੇਰੇ ਘਰ ਵਾਲੇ ਨੂੰ ਤੇ ਸਾਡੇ ਸਾਰੇ ਪਰਿਵਾਰ ਜਿੰਨੇ ਵੀ ਘਰੇ ਇੱਥੇ ਫਿਰਦੇ ਆ।
ਜੀ।
ਤਲਾਹ ਲੈ ਕੇ ਗਈਆਂ ਸੀ ਪੰਜ ਜਾਣੀਆਂ ਬੁੜੀਆਂ ਤੇ ਜਿਹੜੇ ਮੁੰਡੇ ਮਤਲਬ ਵੀ ਜਿਹਨਾਂ ਨਸ਼ਾ ਵੇਚਦਾ ਹੈਗਾ, ਉਹਨੇ ਸਾਡੇ ਤੇ ਗੱਡੀ ਚੜਾ ਦੇਣੀ ਸਰਪੰਚ ਦੇ ਘਰੇ।
ਜੀ। ਅੱਛਾ, ਕਦੋਂ ਦੀ ਗੱਲ ਹੈ ਜੀ?
ਇਹ ਹੈਗੀ ਜੀ 9 ਤਰੀਕ ਦੀ ਗੱਲ।
ਅੱਗ ਲਾਉਣ ਤੋਂ ਬਾਅਦ?
ਹਾਂਜੀ, ਉਸੇ ਦਿਨ ਦੀ ਗੱਲ ਹੈ, 9 ਤਰੀਕ ਦੀ। ਤੇ ਮੁੜ ਕੇ ਉਹਨੇ ਕੀ ਕੀਤਾ, ਉੱਥੇ ਕਿਰਪਾਨ ਵੀ ਕੱਢੀ ਸਾਨੂੰ, ਕਹਿੰਦਾ ਮਾਰੂੰਗਾ ਵੀ, ਅੱਗ ਵੀ ਲਾਉਂਗਾ। ਸਰਪੰਚ ਦੀ ਜ਼ਰੂਰਤ ਨਹੀਂ ਪਈ ਵੀ ਉਹਨੂੰ ਇਹ ਗੱਲ ਕਹਿ ਦਿਆਂ ਵੀ ਤੂੰ ਅੱਗ ਕਿਵੇਂ ਲਾਵੇਂਗਾ।
ਸਾਡੀ 4 ਦਿਨ
4 ਦਿਨ ਪਹਿਲਾਂ ਦਿੱਤੀ ਸੀ ਅਸੀਂ ਰਿਪੋਰਟ ਥਾਣੇ 'ਚ। ਥਾਣੇ, ਹਾਂਜੀ ਹਾਂਜੀ, ਤੇ ਥਾਣੇ 'ਚ ਵੀ ਨਹੀਂ ਕੋਈ ਪੋ ਰਿਹਾ ਇੱਥੇ ਕੋਈ।
ਜੀ।
ਹਾਂਜੀ।
ਕਿਹੜੇ ਸਹੀ ਕੋਲੇ?
ਲਖਵਿੰਦਰ ਐਸਆਈ ਕੋਲੇ ਰਿਪੋਰਟ ਸੀ, ਇੱਕ ਵਾਰੀ ਗੇੜਾ ਨਹੀਂ ਮਾਰ ਕੇ ਗਿਆ। ਜੇ ਉਹ ਪ੍ਰਸ਼ਾਸਨ ਇੱਥੇ ਆਉਂਦਾ ਉਹਨਾਂ ਨੂੰ ਚੱਕਦਾ ਤਾਂ ਆਹ ਕੰਮ ਹੁੰਦਾ ਨਹੀਂ ਸੀਗਾ। ਹਾਂ, ਅਣਗਹਿਲੀ ਕਾਰਨ ਇਹ ਕੰਮ ਹੋਇਆ।
ਹੁਣ ਬਾਅਦ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਕੋਈ ਆਇਆ ਹੋਵੇ, ਕੋਈ ਲੀਡਰ ਆਪਾਂ ਜਿਤਾਇਆ, ਹਰਸਿਮਰਤ ਬਾਦਲ ਐਮਪੀ ਹੈ ਇੱਥੋਂ, ਐਮਐਲਏ ਵੀ ਆਏ ਆ ਬਾਅਦ ਵਿੱਚ?
ਨਾ ਜੀ, ਕੱਲ ਜਸਵੀਰ ਆਇਆ ਸੀ, ਉਹ ਵੀ ਕੇਰਾਂ ਗੇੜਾ ਮਾਰ ਕੇ ਸਿੱਧਾ ਉਹਨਾਂ ਦੇ ਘਰੇ, ਵਿਰੋਧੀਆਂ ਦੇ ਘਰੇ ਬੈਠੇ ਆ ਜਾ ਕੇ।
ਕੌਣ?
ਜਸਵੀਰ ਐਮਐਲਏ।
ਅੱਛਾ, ਐਮਐਲਏ।
ਉਹਨਾਂ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ, ਜਿਵੇਂ ਤੁਸੀਂ ਸਵਾਲ ਕਰ ਰਹੇ ਹੋ, ਉਹਨਾਂ ਨੇ ਸਾਥੋਂ ਸਵਾਲ ਵੀ ਨਹੀਂ ਪੁੱਛਿਆ ਕੋਈ।
ਐਮਐਲਏ ਆਇਆ ਤੇ ਜਿਨ੍ਹਾਂ ਨੇ ਵਿਰੋਧੀਆਂ ਦੇ ਬਹਿ ਗਏ, ਜਿਨ੍ਹਾਂ ਨੇ ਅੱਗਾਂ ਲਾਈਆਂ।
ਹਾਂ, ਜਿਨ੍ਹਾਂ ਨੇ ਅੱਗਾ ਲਾਈਆਂ। ਸਾਡੇ ਦਾ ਗੇੜਾ ਕੱਢ ਕੇ ਮੁੜ ਗਿਆ ਕੇਰਾਂ ਕੇ ਬਸ ਕੋਈ ਸਵਾਲ ਨਹੀਂ ਕਰਿਆ ਉਹਨੇ।
ਜੀ।
ਫਿਰ ਕੀ ਕਹੀਏ ਹੁਣ ਇਹਨੂੰ?
ਹੂੰ।
ਇੱਕ ਐਮਐਲਏ ਆਉਂਦਾ ਏ, ਉਹ ਵਿਰੋਧੀਆਂ ਦੇ ਘਰੇ ਬੈਠਦਾ ਏ। ਠੀਕ ਹੈ ਜੀ, ਪਿੰਡ ਦਾ ਸਰਪੰਚ ਦੇ ਘਰੇ ਉਹ ਗੁੰਡਾ ਧਮਕੀ ਦਿੰਦਾ ਏ, ਕਿਰਪਾਨ ਕੱਢਦਾ ਬੀਬੀਆਂ ਤੇ, ਤੇ ਫਿਰ ਇਹਨੂੰ ਕੀ ਕਵਾਂਗੇ ਆਪਾਂ? ਇਹ ਮਿਲੀ ਭੁਗਤ ਨਹੀਂ। ਜਦੋਂ 4 ਦਿਨ ਪਹਿਲਾਂ ਇਹਨਾਂ ਨੇ ਦਰਖਾਸਤ ਦਿੱਤੀ ਸੀ ਤੇ ਪ੍ਰਸ਼ਾਸਨ ਸੁੱਤਾ ਪਿਆ ਸੀ। ਪ੍ਰਸ਼ਾਸਨ ਨੂੰ ਪਤਾ ਨਹੀਂ ਸੀਗਾ ਵੀ ਇਹ ਕੁੱਤੇ ਇਹੋ ਜਿਹੀ ਹਰਕਤ ਕਰਨਗੇ? ਕਿ ਪ੍ਰਸ਼ਾਸਨ ਵੇਟ ਕਰਦਾ ਸੀਗਾ, ਉਡੀਕ ਕਰਦਾ ਸੀ ਕਿ ਇਹਨਾਂ ਪਰਿਵਾਰਾਂ ਨੂੰ ਮਤਲਬ ਜਲੀਲ ਕਰਾਂਗੇ, ਅੱਗ ਲਾਵਾਂਗੇ ਇਹਨਾਂ ਦੇ ਬੱਚੇ। ਦੇਖੋ, ਹੈਰਾਨਗੀ ਵਾਲੀ ਗੱਲ ਹੈ ਕਿ ਇਹਨਾਂ ਘਰਾਂ ਵਿੱਚੋਂ ਬੱਕਰੀਆਂ ਤੱਕ ਚੱਕ ਕੇ ਲੈ ਗਏ। ਇੰਨੀ ਮਤਲਬ ਉਹਨਾਂ ਨੇ ਨਾ ਆਰਾਮ ਨਾਲ, ਜਿਵੇਂ ਆਪਾਂ ਕਿ ਬੇਫਿਕਰੀ ਨਾਲ ਘਰਾਂ ਦੇ ਵਿੱਚ ਅੱਗ ਲਾਈ ਆ, ਜਿਵੇਂ ਪੂਰੇ ਪਲੈਨਿੰਗ ਨਾਲ ਹਰ ਇੱਕ ਚੀਜ਼ ਕੀਤੀ ਆ।
ਮਤਲਬ ਕਿ ਜਿੱਦਾਂ ਵੀ ਇੱਥੇ ਟਾਈਮ ਅਗਲਾ ਕੋਈ ਆਉਂਦਾ ਹੈ ਨਾ, ਕੋਈ ਲੜਨ ਆਉਂਦਾ ਹੈ ਨਾ, ਤਾਂ ਲੜ ਕੇ ਅਗਲਾ ਭੱਜਦਾ ਹੈ ਕਿ ਸਾਨੂੰ ਕੋਈ ਪਿੰਡ ਨਾ ਘੇਰ ਲਵੇ ਜਾਂ ਸਾਡੇ ਤੇ ਕੋਈ ਪ੍ਰਸ਼ਾਸਨ ਦੀ ਕਾਰਵਾਈ ਨਾ ਹੋ ਜਾਵੇ। ਪਰ ਇੱਥੇ ਇਹ ਵੇਖੋ ਤੁਸੀਂ ਵੀ ਅਗਲੇ ਆਪਦੀ ਪੂਰੀ ਆਰਾਮ ਦੇ ਨਾਲ ਅੱਗਾਂ ਲਾ ਕੇ ਗਏ ਆ, ਸਮਾਨ ਕੱਢ ਕੇ ਲੈ ਗਏ ਵਿੱਚੋਂ, ਚੰਗਾ ਸਮਾਨ ਗੱਡੀਆਂ 'ਚੋਂ ਲੱਦ ਕੇ ਲੈ ਗਏ ਆ। ਤੇ ਲਾਹਨਤ ਨਹੀਂ ਇਹੋ ਜਿਹੇ ਬੰਦਿਆਂ ਨੂੰ ਤੇ ਜਿਹੜੇ ਫਿਰ ਬੰਦੇ ਇਹਨਾਂ ਦੀ ਮਦਦ ਕਰਦੇ ਆ, ਚਾਹੇ ਕੋਈ ਐਮਐਲਏ ਆ ਤੇ ਚਾਹੇ ਕੋਈ ਸਰਪੰਚ ਆ, ਉਹਨਾਂ ਨੂੰ ਪਹਿਲਾਂ ਤਾਂ ਬੇਨਤੀ ਕਰਦੇ ਆ ਕਿ ਭਾਈ ਇਹਨਾਂ ਗਰੀਬਾਂ ਦੀ ਮਦਦ ਕਰੋ।
ਜੀ।
ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਹੁਣ ਤੱਕ ਨਾਅਰੇ ਮਾਰੇ ਆ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ ਨਾ, ਤੇ ਅੱਜ ਇਹਨਾਂ ਗਰੀਬਾਂ ਲਈ, ਇਹਨਾਂ ਮਜ਼ਦੂਰਾਂ ਲਈ ਖੜਨਾ ਪਊਗਾ, ਤੇ ਨਹੀਂ ਇਕੱਲੇ ਨਾਅਰੇ ਨਾ ਰਹਿ ਜਾਣਾ।
ਜੀ। ਇਸ ਤੋਂ ਪਹਿਲਾਂ ਵੀ ਇੱਕ ਘਟਨਾ ਹੋਈ ਸੀ ਬਰਨਾਲੇ ਜ਼ਿਲ੍ਹੇ ਦੇ ਵਿੱਚ, ਸਰਪੰਚ ਨੂੰ ਹੀ ਮਾਰਤਾ ਸੀ ਨਸ਼ਾ ਤਸਕਰਾਂ ਨੇ।
ਹਾਂ, ਉਹ ਵੀ ਸਾਨੂੰ ਪਤਾ ਲੱਗਿਆ ਵੀ ਕਹਿੰਦੇ ਸਰਪੰਚ ਚਿੱਟੇ ਵਾਲਿਆਂ ਨੇ ਇੰਨੇ ਕਿ ਡਰ ਪਾਓ ਆ, ਸਰਪੰਚ ਨੇ ਉਦੋਂ ਉਸ ਚੀਜ਼ ਦਾ ਵਿਰੋਧ ਕੀਤਾ ਤੇ ਸਰਪੰਚ ਕਹਿੰਦੇ ਉਸ ਪਿੰਡ ਦਾ ਮੌਜੂਦਾ ਜਿਹੜਾ ਚਿੱਟੇ ਦੇ ਸੌਦਾਗਰਾਂ ਨੇ ਉਹ ਵੀ ਸਰਪੰਚ ਨੂੰ ਖਤਮ ਕਰਤਾ। ਜਿਹੜੇ ਹਿਸਾਬ ਨਾਲ ਇੱਥੇ ਹਾਦਸਾ ਹੋਇਆ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਕਿ ਪੂਰਾ ਸੋਚੀ ਸਮਝੀ ਰੰਜਸਬਾਜੀ ਆ ਵੀ ਜੇ ਸਾਨੂੰ ਕੋਈ ਰੋਕੂਗਾ ਤੇ ਉਹਦਾ ਘਰ ਵੀ ਖਤਮ ਕਰਾਂਗੇ ਤੇ ਸਾਰਾ ਪਰਿਵਾਰ ਵੀ ਖਤਮ ਕਰਾਂਗੇ। ਇਹਦੇ ਵਿੱਚ ਤੁਹਾਡੇ ਸਾਹਮਣੇ ਹੈ, ਕੋਈ ਵੇਖਣ ਪਰਦੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹੀ। ਦੇਖੋ, ਅਸੀਂ ਤਾਂ ਇਹੀ ਮੰਗ ਕਰ ਸਕਦੇ ਹਾਂ, ਜਲਦੀ ਤੋਂ ਜਲਦੀ ਇਹ ਚੀਜ਼ਾਂ ਇਹਨਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ ਪਰਿਵਾਰਾਂ ਦਾ, ਇਹਨਾਂ ਦਾ ਨੁਕਸਾਨ ਪੂਰਾ ਕੀਤਾ ਜਾਵੇ। ਸਰਕਾਰ ਆਪ ਖੁਦ ਚੱਲ ਕੇ ਸੀਐਮ ਸਾਹਿਬ ਆਵੇ, ਇਹਨਾਂ ਦਾ ਗਰੀਬਾਂ ਦਾ ਹਾਲ ਦੇਖੇ। ਤਕੜਿਆਂ ਦੇ ਘਰਾਂ 'ਚ ਤਾਂ ਸਭ ਹੀ ਜਾਂਦੇ ਆ, ਕਿਸੇ ਦੀ ਤਕੜੇ ਦੀ ਕੁੱਤਾ ਵੀ ਮਰ ਜਾਂਦਾ ਤਾਂ ਉਹਦੇ ਹਰੇਕ ਬਹਿਣ ਜਾਂਦਾ, ਤੇ ਜੇ ਮਾੜੇ ਦੇ ਮਤਲਬ ਵੀ ਕੋਈ ਹਾਦਸਾ ਹੋਇਆ ਐਡਾ ਤਕੜਾ ਤੇ ਅੱਜ ਤੱਕ ਹਾਲੇ ਤੱਕ ਮੌਜੂਦਾ ਐਮਐਲਏ ਸਾਹਿਬ ਵੀ ਕਹਿੰਦੇ ਨਹੀਂ ਆਇਆ। ਚੰਗੀ ਤਰ੍ਹਾਂ ਦੇਖੋ, ਅਸੀਂ ਦਲ ਪੰਥ ਆ ਜਿਹੜੇ ਗਰੀਬਾਂ ਦੇ ਹਮੇਸ਼ਾ ਬਾਂਹ ਫੜਦੇ ਆ। ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਜਿਹੜਾ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਆ, ਉਹ ਗਰੀਬਾਂ ਦੇ ਮਸੀਹੇ ਆ, ਸਾਡੇ ਜਥੇਬੰਦੀਆਂ ਮਸੀਹੇ ਆ। ਅਸੀਂ ਕਿਸਾਨਾਂ ਨੂੰ ਵੀ ਕਹਿਣਾ ਚਾਹੁੰਦੇ ਆ, ਕਿਸਾਨ ਜਥੇਬੰਦੀਆਂ ਨੂੰ, ਭਾਈ ਕਿਸਾਨ ਏਕਤਾ ਜਿੰਦਾਬਾਦ ਕਹਿੰਦੇ ਆ ਤੁਸੀਂ, ਮਜ਼ਦੂਰ ਏਕਤਾ ਕਿਸਾਨ ਜਿੰਦਾਬਾਦ। ਅੱਜ ਸਾਡੇ ਭਰਾਵਾਂ ਨੂੰ, ਕਿਸਾਨਾਂ ਨੂੰ ਬੇਨਤੀ ਆ, ਇਹਨਾਂ ਦੇ ਗਰੀਬਾਂ ਦੇ ਨਾਲ ਸਾਰੇ ਖੜੀਏ ਤੇ ਤਾਂ ਕਿ ਇਸ ਤਰ੍ਹਾਂ ਦਾ ਦੁਬਾਰਾ ਪੰਜਾਬ ਦੇ ਵਿੱਚ ਕਿਸੇ ਵੀ ਘਰ ਦਾ ਨਾਂ ਨਿਸ਼ਕਾਨ ਹੋਵੇ, ਕਿਸੇ ਦੇ ਦੁਬਾਰਾ ਡਰ ਨਾ ਪਵੇ ਮਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਮੌਕਾ ਦੇਖਣਾ ਪੈ ਜੇ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਦੀਆਂ ਤਸਵੀਰਾਂ ਨੇ। ਛੱਤ ਤੁਸੀਂ ਦੇਖ ਸਕਦੇ ਹੋ, ਸਾਰੀਆਂ ਕੰਧਾਂ ਤੱਕ ਕਾਲੀਆਂ ਹੋ ਗਈਆਂ।
ਜਿਹੜੇ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਹ ਸਾਰੇ ਬੰਦੇ ਵਿੱਚ ਅੰਮ੍ਰਿਤਧਾਰੀ ਵੀ ਹੈਗੇ ਆ। ਇਹਨਾਂ ਦੇ ਦੱਸਣ ਦੀ ਗੱਲ ਆ ਵੀ ਸਾਡੇ ਘਰ ਦੇ ਵਿੱਚ ਗੁਟਕੇ ਵੀ ਪਏ ਸੀਗੇ, ਬਾਕੀ ਸਰੂਪ ਵੀ ਲੱਗੇ ਸੀਗੇ, ਤਾਂ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਸਾਂ ਗੁਰੂਆਂ ਦੇ ਸਰੂਪ ਲੱਗੇ ਸੀਗੇ। ਉਹ ਸਾਰੇ ਗੁਟਕੇ ਜਾਂ ਸਰੂਪ ਕੋਈ ਵੀ ਚੀਜ਼ ਜਿਹੜੀ ਇਸ ਤਰ੍ਹਾਂ ਦੀ ਨਹੀਂ ਬਚੀ ਆ, ਗਲਾਸਾਂ ਤੱਕ ਕੌਲੀਆਂ ਤੱਕ ਸੜ ਚੁੱਕੇ ਆ ਆਪ ਜੀ ਦੇ ਧਿਆਨ 'ਚ ਕੋਈ ਵੀ ਮਨੋਂ ਬਣਾਈਆਂ ਗੱਲਾਂ ਨਹੀਂ ਹੈਗੀਆਂ, ਤੁਸੀਂ ਦੇਖ ਸਕਦੇ ਆ ਵੀਰ।
ਜੀ।
ਅਸੀਂ ਮੰਗ ਕਰਦੇ ਆ 295 ਏ ਵੀ ਲਾਈ ਜਾਵੇ ਇਹਨਾਂ ਤੇ, ਹੋਰ ਵੀ ਗੁੰਡਾਗਰਦੀ ਜਿਹੜੀ ਸਖਤਾਈ ਤੋਂ ਸਖਤਾਈ, ਜਿਹੜੀ 307 ਜਿਵੇਂ ਹੋਰ ਵੀ ਸਖਤ ਤੋਂ ਸਖਤ ਧਾਰਾ ਲਾ ਕੇ ਜਲਦੀ ਤੋਂ ਜਲਦੀ ਇਹਨਾਂ ਦੇ ਸੌਦਾਗਰਾਂ ਤੇ ਨੱਥ ਪਾਈ ਜਾਣੀ ਚਾਹੀਦੀ ਆ।
ਤਾਂ ਕਿ ਅਸੀਂ ਬੇਨਤੀ ਇਹੀ ਕਰ ਸਕਦੇ ਹਾਂ ਵੀ ਦੁਬਾਰਾ ਜਿਹੜਾ ਪੰਜਾਬ ਦਾ ਮਾਹੌਲ ਜਿਹੜਾ ਨਾ ਖਰਾਬ ਹੋ ਸਕੇ।
ਇਹ ਤਾਂ ਵੀ ਹੋ ਸਕਦਾ ਕਿ ਨਸ਼ਾ ਤਸਕਰਾਂ ਨੇ ਤਾਂ ਵੀ ਕੀਤਾ ਹੋ ਸਕਦਾ ਕਿ ਅੱਗੇ ਤੋਂ ਸਾਡੇ ਖਿਲਾਫ ਨਾ ਕੋਈ ਖੜ ਸਕੇ।
ਇਹ ਇਹੀ ਆ, ਦਿਸੀ ਜਾਂਦਾ ਆਪ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਅੱਗੇ ਇਸ ਤਰ੍ਹਾਂ ਦਾ ਮਨ ਦੇ ਵਿੱਚ ਭਾਅ ਬਣਾਓ ਵੀ ਅਸੀਂ ਸ਼ਰੇਆਮ ਜਿਹੜਾ ਇਹ ਕੰਮ ਕਰੀਏ ਤੇ ਇਸ ਤਰ੍ਹਾਂ ਦਾ ਵੀ ਤਾਂ ਕਿ ਸਾਡੇ ਆਵਾਜ਼ ਕੋਈ ਵੀ ਨਾ ਮਨ ਵੀ ਬੰਦਾ ਉਠਾਵੇ ਕੋਈ ਵੀ, ਵੀ ਸਾਡਾ ਘਰ ਨਹੀਂ ਤਾਂ ਉਹਨਾਂ ਦਾ ਵੀ ਘਰ ਸੜਿਆ ਸੀ ਅੱਠਾਂ ਘਰਾਂ ਦਾ, ਵੀ ਸਾਡਾ ਵੀ ਘਰ ਜਿਹੜਾ ਸਾੜਿਆ ਜਾਊਗਾ। ਤਾਂ ਕਿ ਗਰੀਬ ਬੰਦੇ ਦੇ ਹਮੇਸ਼ਾ ਇਹ ਤਾਂ ਧਿਆਨ 'ਚ ਆ ਵੀ ਜੇ ਉਹਨਾਂ ਦਾ ਘਰ ਸੜ ਗਿਆ ਤੇ ਸਾਡਾ ਵੀ ਸੜੂਗਾ ਵੀ, ਕਿਉਂਕਿ ਵੇਚੀ ਜਾਣ ਦੋ ਚਿੱਟਾ।